ਬਿਚਾਲੇ ਜਾ ਬਈ ਠੀਕ ਹੈ ਹੁੰਦੇ ਹਾਂ ਹਾਂਜੀ ਹੁੰਦੇ ਬਈ ਅੰਤ ਫਾਨੇ ਨਾਲ ਤਫੇ ਮਾ ਬੋਦਾ ਇੰਨਾ ਕਿ ਤੂੰ ਕਿਰਾਂ ਨੂੰ ਘਾ ਕੇ ਨੇੜੇ ਬਸ ਇਹ ਆਵਾਜ਼ ਆ ਜੀ ਸਾਹਰੇ ਬਸ ਸਾਹਰੇ ਕਿਰਾਂ ਨੂੰ ਸਾਜੀ ਬਈ ਸਾਸਿਗਾਲ ਸਾਰਿਆਂ ਨੂੰ ਜਿੰਨੇ ਮੇਰੇ ਭਰਾ ਲਾਈਵ ਦੇ ਜੁੜੇ ਆ ਇਹ ਕੱਜ ਬਾਗੜੀਆਂ ਚੈਂਪੀਅਨਸ਼ਿਪ ਚੱਲ ਰਹੀ ਆ ਆਪਾਂ ਸਾਰੇ ਦੇਖ ਹੀ ਰਹੇ ਆ ਨਾ ਉਹਦੇ 'ਚ ਸਾਡਾ ਪਹਿਲਾ ਮੈਚ ਸੀਗਾ ਜਿਹੜੀ ਆਪਣੀ ਟੀਮ ਜੜਨੀ ਨੇ ਬਰਨਾਲਾ ਸੰਭੋਲਦੀ ਤੇ ਜਿਹਦੀ ਜ਼ਿੰਮੇਵਾਰੀ ਮੈਨੂੰ ਤੇ ਆਪਣੇ ਲੱਖੇ ਧੋਲੀ ਨੇ ਦਿੱਤੀਆਂ ਲੱਖਾਂ ਵੀ ਮੇਰੇ ਨਾਮ ਦੇ ਲਏ ਇਹ ਅਸੀਂ ਟੀਮ 2 ਦਿਨ ਪਹਿਲਾਂ ਲੱਗੀ ਸੀ ਬਣਾਉਣ ਬਾਈ ਲੇੜੇ ਜਾ ਕੇ ਤੁਹਾਨੂੰ ਪਹਿਲਾਂ ਪਲੇਅਰਾਂ ਨੂੰ ਕਿਹਾ ਬਸ ਜ਼ਰਰ ਇਹ ਰਾਤ ਜਦੋਂ ਸਾਡੀ ਗੱਲ ਹੋਈ ਆ ਆਪਣੀ ਵਧੀਆ ਟੀਮ ਬਣੀ ਵੀ ਜਿਹੜੇ ਪਲੇਅਰ ਅਸੀਂ ਆ ਖੜੇ ਆ ਸਾਰੇ ਆ ਪਲੇਅਰ ਸੀਗੇ ਤੇ ਬਾਕੀ ਰਹਿੰਦੇ ਪਲੇਅਰ ਸੀਗੇ ਬਾਈ ਬੂਟਾ ਨਾ ਦਾਣਾ ਬਾਪਰ ਦੇ ਸੀ ਗਿਆ ਪ੍ਰਵੀਨ ਤੇ ਰਕੇਸ਼ ਬਾਪਰ ਤੇ ਹਿਸ਼ਾਰੀ ਦਾ ਚਹਿਰਾ ਵੀ ਸੀ ਕੋਈ ਦਾ ਨਾਮ ਵੀ ਕਿਹਦੀ ਤੇ ਸਤੀ ਢੜਬਾ ਧਿਆਨਾ ਢੜਬਾ ਤੇ ਗੁਰੀਤ ਲੇਰ ਕਾਜੂ ਰਾਣੀ ਕੀ ਹੋਰ ਵੀ ਜਾਨੀ ਕਿ ਇੱਕ ਦੋ ਮੇਰ ਸੀਗੇ ਨਾਲ ਸਾਡੇ ਇਹ ਜਦੋਂ ਰਾਤ ਨੇਰੇ ਹੁੰਦੇ ਨੇ ਇਹਨਾਂ ਦਾ ਮੈਸੇਜ ਆਉਂਦਾ ਇਹ ਬੰਦੇ ਕਹਿੰਦੇ ਵੀ ਉਹਨਾਂ ਨੇ ਪੈਸੀ ਦਿੱਤੀ ਆ ਕਾਲੇ ਬਾਗੜਣ ਵਾਲੇ ਨੇ ਦੀਪਕ ਬੋਤਲੀ ਤੇ ਸਾਨੂੰ ਨਹੀਂ ਪਤਾ ਬਈ ਉਹਨਾਂ ਨੇ ਦਿੱਤੇ ਆ ਜਾਂ ਨਹੀਂ ਦਿੱਤੇ ਆ ਪਰ ਉਹ ਬੰਦੇ ਕਹਿੰਦੇ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਪਲੇਅਰ ਨਹੀਂ 30000 ਰੁਪਏ ਲੈਣੇ ਉਹਨਾਂ ਨੇ ਇਹ ਗੱਲ ਸਾਨੂੰ ਕਹੀ ਆ ਵੀ ਅਸੀਂ ਬਈ ਹੁਣ 3000 ਕਿੱਥੋਂ ਦੇ ਸਕਦੇ ਸੀਗੇ ਅਸੀਂ ਆ ਜਿਹੜੀ ਪਾਰਟਿਸਿਪੇਟ ਕੀ ਅਸੀਂ ਉਹੀ ਗੱਲ ਕੀਤੀ ਆ ਉਹਦੇ ਤੋਂ ਬਾਅਦ ਅਸੀਂ ਦੂਜਿਆਂ ਨਾਲ ਕੋਈ ਗੱਲ ਨਹੀਂ ਕੀਤੀ ਅਸੀਂ ਇਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਵੀ ਬਈ ਬਾਈ ਸਾਨੂੰ ਉਹਨਾਂ ਨੇ 2 ਲੱਖ ਰੁਪਇਆ ਪਾਰਟਿਸਿਪੇਟ ਕੀਤਾ ਹੈ ਵੀ ਅਸੀਂ ਖੇਡਣ ਜਾਵਾਂਗੇ ਨਹੀਂ ਫਿਰ ਅਸੀਂ ਬੰਦੇ ਹੋਰ ਕਰ ਲੈਨੇ ਨਵੀਂ ਵੀ ਸਾਡੀ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੋ ਜਾਂ ਤੁਸੀਂ ਆਪ ਤਾਂ ਤੇ ਉਹਨਾਂ ਨੇ ਸਾਨੂੰ ਖੇਡਣ ਤੋਂ ਦਿੱਤਾ ਜਵਾਬ ਤਾਂ ਕਰਕੇ ਅਸੀਂ ਆ ਵੀ ਤੁਹਾਡੇ ਨਵੇਂ ਪਲੇਅਰ ਵੀ ਕੋਸਟ ਭਾਦੇ ਪਲੇਅਰ ਬਾਹਰ ਗੱਡੀ 'ਚ ਬੈਠੇ ਆ ਤੇ ਇੱਕ ਦੋ ਪਲੇਅਰ ਚਲੀ ਵੀ ਗਏ ਇਹ ਟੀਮ ਲੈ ਕੇ ਬਈ ਅਸੀਂ ਪਹੁੰਚੇ ਸਵੇਰ 10:30 ਵਜੇ ਟੀਮ ਬਣੀ ਸਾਡੀ ਰੈਡੀ ਹੋ ਕੇ ਜਦੋਂ ਗੱਡੀ 'ਚ ਬੈਠੇ ਆਂ ਤੇ ਮੈਂ ਬਾਈ ਕਾਲੇ ਬਾਗੜੀਆਂ ਨੂੰ ਮੈਸੇਜ ਛੱਡਿਆ ਵੀ ਬਾਈ ਮੇਰਾ ਮੈਚ ਦੂਜਾ ਕਰ ਦੇ ਹਾਲਾਂਕਿ ਇਹ ਚੀਜ਼ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਸਾਨੂੰ ਦੂਰੋਂ ਪੈਂਦਾ ਜੀ ਸਾਡੀ ਪ੍ਰੋਪਰ ਟੀਮ ਬਣੀ ਵੀ ਸਾਡਾ ਮੈਚ ਦੂਜਾ ਕਰੋ ਟਾਈਮ ਤੇ ਨਹੀਂ ਪਹੁੰਚਿਆ ਆਂਦਾ ਇਹ ਕਹਿੰਦੇ ਅਸੀਂ ਹੋਟਲ ਬੁੱਕ ਕੀਤੇ ਉੱਥੇ ਰਹਿਵਾਂਗੇ ਤੇ ਬਾਈ ਜਿੰਨੀ ਵੀ ਜ਼ਰੂਰੀ ਸਾਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ ਕਿੰਨੀ ਜ਼ਰੂਰੀ ਹੈ ਤੇ ਉਹਨਾਂ ਕਹਿੰਦਾ ਕਿ ਕੱਲ ਮੈਚ ਲੱਖਾਂ ਵੀ ਖੇਡਦਾ ਸੀ ਤੇ ਸਾਡੇ ਬਨੇ ਸਾਨੂੰ ਉਹ ਵੀ ਜ਼ਰੂਰੀ ਉਦੇ ਕਰਕੇ ਬਈ ਅਸੀਂ 10 10:30 ਵਜੇ ਤੋਂ ਪਿੰਡੋਂ ਤੁਰੇ ਆ ਤੇ ਲੱਖਾਂ ਤੇ ਆਪਣਾ ਬਬਰਾ ਠੀਕਰੀ ਵਾਲਾ ਉਹ ਇਹਨਾਂ ਕੋਲੇ ਪਹਿਲਾਂ ਪਹੁੰਚ ਗਿਆ ਸੀ ਬਬਰੇ ਦਾ ਹਾਲਾਂਕਿ ਭਾਣਜਾ ਬਿਮਾਰ ਸੀ ਲਧਾਨੀ ਹਸਪੀਟਲ ਦੇ ਵਿੱਚੋਂ ਸੱਦਿਆ ਤੇ ਸਾਨੂੰ ਇਹ ਵੀ ਆਪਣੇ ਜ਼ਿਲ੍ਹੇ ਦੀ ਬੇਇੱਜ਼ਤੀ ਆ ਤੇ ਬਾਕੀ ਰਹਿੰਦੀ ਬਈ ਕਾਲੇ ਬਾਗੜਨਾਂ ਦੀ ਬੇਇੱਜ਼ਤੀ ਆ ਵੀ ਇਹਦੇ ਕੋਲ ਟੀਮ ਨਹੀਂ ਪਹੁੰਚੀ ਅਸੀਂ ਤਾਂ ਬਈ ਉਹ ਇੱਜ਼ਤ ਰੱਖਣ ਵਾਸਤੇ ਟੀਮ ਲੈ ਕੇ ਆਏ ਸੀ ਪਰ ਇਹਨਾਂ ਨੇ ਸਾਡੀ ਟੀਮ ਕੱਟੀ ਆ ਚਲੋ ਟੀਮ ਵੀ ਅਸੀਂ ਕੱਟਤੀ ਇਹਨਾਂ ਨੇ ਮੰਨ ਲਿਆ ਵੀ ਇਹ ਟਾਈਮ ਤੇ ਨਹੀਂ ਪਹੁੰਚੀ ਸੀ ਪਰ ਜਿਹੜੀ ਉਹ ਤੋਂ ਬਾਅਦ ਵਾਲੀ ਟੀਮ ਸੀ ਉਹ 2 ਘੰਟੇ ਬਾਅਦ ਚ ਪਹੁੰ ਜੱਗੂ ਦੀ ਗੱਡੀ ਖਰਾਬ ਹੋ ਗਈ ਉਹ ਸੱਚ ਬੋਲ ਰਿਹਾ ਸੀ ਅਸੀਂ ਕੋਲ ਜਿੰਨਾਂ ਕੇ ਗਏ ਭੋਗ ਪਰ ਜਿੱਦਾਂ ਦੀ ਗੱਡੀ ਖੜੀ ਸੀ ਉਹਦੀ ਰਿਕਾਰਡਿੰਗ ਇਹਨਾਂ ਨੇ ਫੋਨ ਤੇ ਚਲਾਈ ਹੈ ਜੱਗੂ ਕਹਿ ਰਿਹਾ ਵੀ ਮੇਰੀ ਗੱਡੀ ਖਰਾਬ ਹੋ ਗਈ ਮੈਨੂੰ ਟਾਈਮ ਦੇ ਦੇ ਤੇ ਸਾਡੀ ਰਿਕਾਰਡਿੰਗ ਵੀ ਬਾਈ ਕਾਲੇ ਦੇ ਕੋਲੇ ਪਈ ਸੀ ਬਾਈ ਸਾਡੀ ਗੱਲ ਤਾਂ ਨਹੀਂ ਸੁਣਾਈ ਕਿ ਇਹਨਾਂ ਲੋਕਾਂ ਨੂੰ ਵੀ ਅਸੀਂ ਕਿਹੜੀ ਮਜਬੂਰੀ 'ਚ ਪਸੇ ਆ ਅਸੀਂ ਤਾਂ ਬੰਦੇ ਨਾਲ ਤਾਂ ਕਰ ਕਰ ਕੇ ਲੈ ਗਏ ਆਉਣੇ ਹੁਣ ਤੁਸੀਂ ਬਾਬਰੇ ਦੀ ਕ੍ਰਿਆਲ ਨੂੰ ਪੁੱਛ ਸਕਦੇ ਜਿਹੜੇ ਬੰਦੇ ਕੋਲ ਨੇ ਨੇੜੇ ਦੇ ਹੋਏ ਜਿਉ ਉਹਨੂੰ ਕਿਹੜੀ ਸਥਿਤੀ ਕਿਹਦੀ ਸੱਤਿਆ ਸੀ ਉਹਦਾ ਭਾਣ ਜਾਂ ਬਿਮਾਰ ਆ ਲੁਧਿਆਣੇ ਧੱਕੇ ਨਾਲ ਬੰ ਅਸੀਂ ਸਿਰਫ ਆਪਣੇ ਜਿੜੇ ਦੀ ਇੱਜ਼ਤ ਜਿਹੜੇ ਬੰਦਿਆਂ ਨੇ ਜਵਾਬ ਦੇ ਦੋ ਉਹਨਾਂ ਨਾਲ ਦੇ ਨਾਲ ਦੀਦਾ ਬਈ ਕੁਛ ਨਹੀਂ ਸੋਚਿਆ ਸਾਡੀ ਤਾਂ ਕੋਈ ਸੀਗੀ ਨਾ ਸਾਡੀ ਇੱਜ਼ਤ ਸੀ ਹੁਣ ਕਿਉਂਕਿ ਬਾਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਬੋਲੇ ਮੇਰਾ ਨਾਮ ਲੈ ਕੇ ਵੀ ਗੁਰਪ੍ਰੀਤ ਨਹੀਂ ਬਣਾਊਗਾ ਹੁਣ ਲੋਕਾਂ ਨੂੰ ਇਹ ਹੋਣਾ ਬਈ ਬਈ ਮੈਂ ਕੁਛ ਨਾ ਗਲਤ ਕਰਦਾ ਇਹਦੇ ਵਿੱਚ ਬਾਕੀ ਜਿਹੜੇ ਪੇਜਾਂ ਪੂਜਾਂ ਵਾਲੇ ਜਾ ਕੇ ਵੀਡੀਓ ਪਾਉਂਦੇ ਬਈ ਸਵਾਰ ਕੇ ਦੂਜਾ ਪੱਖ ਦੇਖ ਲਿਆ ਕਰੋ ਬੰਦੇ ਦਾ ਵੀਡੀਓ ਪਾਉਣ ਤੋਂ ਹੁਣ ਆਹ ਵੀਡੀਓ ਪਾ ਦਿਓ ਫੇਰ ਤੁਹਾਨੂੰ ਮੈਂ ਬੰਦੇ ਹੀ ਗਨੂੰਗਾ ਵੀ ਹਾਂ ਬਈ ਬੰਦਿਆਂ ਦਾ ਕਸੂਰ ਸੀਗਾ ਜਾਂ ਨਹੀਂ ਬਾਕੀ ਬਈ ਕੱਲੇ ਇਹਨਾਂ ਲੱਖੇ ਬਨੂੜੀ ਨ ਬਾਕੀ ਭਾਈ ਉਦੋਂ ਬਾਅਦ ਵੀ ਜਦੋਂ ਆਪਣੇ ਟੀਮ ਸਕ੍ਰੈਚ ਭਈਆ ਉਦੋਂ ਬਾਅਦ ਵੀ ਗਰਾਊਂਡ ਡੇਢ ਘੰਟਾ ਡੇਢ ਘੰਟਾ ਖਾਲੀ ਰਹੀਆ ਹਾਂਜੀ ਆਪਾਂ ਕਿਹਾ ਕਿ ਡੇਢ ਨੂੰ ਵੀ ਸਾਨੂੰ ਕਿਹਾ ਦਾ ਮਾਫੀ ਟੀਮ ਆ ਜਾਰ ਮੌਕੇ ਤੇ ਖੜੀ ਆ ਮੈਂ ਹਜ਼ਾਰ ਰੁਪਈਆ ਭਾਈ ਅਸੀਂ ਨਹੀਂ ਪਹੁੰਚਿਆ ਉੱਥੇ ਅਸੀਂ ਗੱਲ ਪਾਣਾ ਉੱਥੇ ਗਰਾਊਂਡ ਫੇਰ ਵੀ ਜਿਹੜੇ ਘੰਟਾ ਖਾਲੀ ਰਹੀਆ ਤਾਂ ਕਰ ਸਕਦੇ ਸੀ ਮੈਂ ਉਹਨੇ ਟਾਈਮ ਤੇ ਮੈਚ ਹੋ ਜਾਂਦਾ ਅਸੀਂ ਉੱਥੇ ਅਸੀਂ ਉੱਥੇ ਵੀ ਤਾਂ ਅਸੀਂ ਉੱਥੇ ਵੀ ਤਾਂ ਖੜੇ ਨੇ ਤੁਹਾਨੂੰ ਕਹਿੰਦੇ ਸਾਨੂੰ ਮੈਚ ਵੀ ਮੈਂ ਮੈਚ 'ਚ ਬੋਲੂ ਉਹਨੇ ਪਲੇਅਰਾਂ ਵਾਲੇ ਜਿਹਨੇ ਸਾਨੂੰ ਜਵਾਬ ਦਿੱਤਾ ਇਹ ਕਹਿੰਦੇ ਮੈਚ 'ਚ ਬੁਲਾਵ ਸਾਨੂੰ ਬਾਅਦ ਚ ਬੋਲਣ ਨਹੀਂ ਦਿੱਤਾ ਮੈਂ ਮੈਂ ਉਹਦੋਂ ਵੀ ਫੜ ਦੇਦੇ ਨੇ ਕਾਲੇ ਬਾਈ ਨੂੰ ਆ ਜਾਣ ਦਿਓ ਇਹਦੇ ਚ ਬਾਈ ਤੁਸੀਂ ਆਪ ਦੇਖ ਲਓ ਵੀ ਅਸੀਂ ਸੱਚੀ ਆ ਜਾਂ ਸਾਡੇ ਬੰਦਿਆਂ ਨੇ ਜਿਹੜੇ ਨੇ ਸਾਡੇ ਨਾਲ ਇਦਾਂ ਕੀਤਾ ਜਾਂ ਕਮੇਟੀ ਨੇ ਜੋ ਕੀਤਾ ਸਾਡੀ ਟੀਮ ਪਰ ਟੀਮ ਕੱਟ ਕੇ ਤਾਂ ਬਾਈ ਕੋਈ ਹੱਲ ਨਹੀਂ ਮਿਲਿਆ ਹਨਾ ਡੇਢ ਦੋ ਘੰਟੇ ਗਰਾਊਂਡ ਖਾਲੀ ਰਿਹਾ ਓਨੇ ਟਾਈਮ ਤੱਕ ਸਾਡੀ ਟੀਮ ਖੇਡ ਜਦ ਲਈ ਪੱਟੀਆਂ ਲਾਈਆਂ ਸਾਰੇ ਬੰਦੇ ਤਿਆਰ ਹੋ ਕੇ ਗਰਾਊਂਡ ਕੋਲੋਂ ਮੁੜੇ ਆ ਦੂਜੇ ਪਲੇਅਰ ਗਰਾਊਂਡ 'ਤੇ ਬੈਠੇ ਸੀ ਫਿਰ ਜਾਂ ਤਾਂ ਸਾਰਿਆਂ ਨੂੰ ਬਰਾਬਰ ਦੇਖਿਆ ਜਾਂਦੇ ਜਿਹੜੀ ਜੱਗੂ ਵਰਗੀਆਂ ਟੀਮਸ ਉਹ ਵੀ ਕੱਟ ਲਈ ਉਹ ਵੀ ਦੋ ਘੰਟੇ ਦੇ ਵਿੱਚ ਕੁਈ ਹੋਰ ਬੋਲਣੇ ਚਾਹੁੰਦੇ? ਬਸ ਇਹੀ ਆ ਸਾਰੇ ਮਾਣ। ਕਾਸੀ ਕਾਲ ਬਾਈ ਸਾਰਿਆਂ ਨੂੰ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਉਂਕਿ ਸਾਨੂੰ ਚੰਗਾ ਨਹੀਂ ਲੱਗਦਾ ਬਾਈ ਲੋਕ ਗਾਲਾਂ ਕੱਢਦੇ ਆ ਬਿਨਾਂ ਗੱਲਾਂ ਤੋਂ ਹਨਾ ਵੀ ਜਦੋਂ ਜਿਹੜੀ ਗੱਲ ਤੇ ਅਸੀਂ ਦੇਣਦਾਰ ਹੈ ਨਹੀਂਗੇ ਅਸੀਂ ਕਿਸੇ ਤੋਂ ਗਾਲਾਂ ਕਿਉਂ ਲਈ ਜਨੀ ਵੀ ਬਿਲਕੁਲ ਨਾ ਕਹਿੰਦੇ ਸਾਡਾ ਸਰ ਜਾਂਦਾ। ਮੈਂ ਤਾਂ ਬਸ ਵੀਰੇ ਨਾ ਤਾਂ ਕਾਲੇ ਬਗ ਜਿੰਦਾ ਕਸੂਰਾ ਵੀ ਨਹੀਂ ਕੋਈ ਉਹਦੇ ਹੀ ਮੇਰੇ ਸੂਰ ਪੱਕੇ ਆ ਠੀਕ ਆ ਵਧੀਆ ਗੱਲਾਂ ਆ ਸੀ ਵੀ ਸੰਕਾਰ ਕਰਿਆ ਹੋਆ ਸਾਰਾ ਜਿੰਦਾ ਅਜੇ ਕੁਛ ਨਹੀਂ ਬੋਲੇ ਭਾਈ ਸਾਡੇ ਕਸੂਰਾ ਕੋਈ ਸਾਰਾ ਹਨਾ ਨਾ ਕਾਲੇ ਬਗ ਜਿੰਦਾ ਕਸੂਰਾ ਵਿੱਚ ਬੰਦੇ ਹੋ ਪਲੇਅਰ ਕੋਈ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਬਈ ਕਹਿੰਦੇ ਪੰਜੰਗਣੇ ਤਸਾਰ ਨਹੀਂ ਹੁੰਦੀਆਂ ਬਸ ਜੋ ਪਲੇਅਰਾਂ ਨੇ ਮੌਕੇ ਤੇ ਗੱਲ ਰਾ ਤਾਂ ਕੇ ਜਵਾਬ ਦਿੱਤਾ ਟੀਮ ਵੀ ਸਵੇਰੇ ਬਣਾਉਣੀ ਪਈ ਆ ਸਾਨੂੰ ਪਤਾ ਕਿਵੇਂ ਬਣਾਈਏ ਸਾਨੂੰ ਪਤਾ ਕਿ ਟੀਮ ਨੇ ਬਣਾਈ ਆ ਕਾਲੇ ਬਾਈ ਨੂੰ ਦੱਸਿਆ ਜੀ ਪਹਿਲਾਂ ਸਾਰਾ ਕੁਝ ਬਾਈ ਨੇ ਡੈਕੋਟਿੰਗ ਤੇ ਕਾਲੇ ਬਾਈ ਨੂੰ ਬਾਈ ਮੈਂ ਸਾਰਾ ਇਹ ਚੀਜ਼ ਦੱਸਿਆ ਵੀ ਆ ਮੈਚ ਪਿੱਛੇ ਕਰਦੇ ਹਾਂ ਉਹਦੇ ਅਸੂਲ ਮੂਰੇ ਰਹੇ ਗਏ ਜੀ ਬਾਈ ਹਾਂ ਵੀ ਇਦਾਂ ਪਲੇਅਰਾਂ ਨੇ ਮੰਗ ਕੀਤੀ ਆ ਤੇ ਉਹ ਤੁਹਾਡਾ ਨਾਂ ਰਹਿ ਰਿਹਾ ਵੀ ਤੁਸੀਂ ਪਲੇਅਰਾਂ ਨੂੰ ਬਾਈ ਕਾਲਾ ਕਹਿੰਦਾ ਸੀ ਮੈਂ ਪੈਸੇ ਨਹੀਂ ਦਿੱਤੇ ਮੈਂ ਵੀ ਮੈਚ ਚ ਬੋਲੂ ਚਾਹੁੰਦਾ ਨਹੀਂ ਸੋ ਆਪਣਾ ਬਾਬਰਾ ਵੀ ਆ ਗਿਆ ਬੰਦੇ ਤੂੰ ਵੀਰੇ ਦੱਸ ਦੇ ਤੂੰ ਕਿਹੜੀ ਤੇ ਕਿਹੜੀ ਤੇ ਗੱਲਾਂ ਬਾਤਾਂ ਜਿਵੇਂ ਮਾਰਦੀਆਂ ਪੂਰਾ ਸਾਰਾ ਮੋਰਜੀ ਕਰਦਾ ਹਾਂ ਬਾਈ ਅਸੀਂ ਮੈਚ ਬਹੁਤ ਪ੍ਰੋਬਲਮ ਜੀਦਾ ਤੇ ਬਾਈ ਨੇ ਕਬਲਪ੍ਰੀਤ ਨੇ ਇੱਕ ਡਿਲੀ ਹੋਇਆ ਬਾਕੀ ਪਲੇਅਰ ਬਦ